ਕਿਉਂਕਿ 15 ਤਰੀਕ ਨੂੰ ਦੇਸ਼ ਆਜ਼ਾਦ ਹੋਇਆ ਸੀ, ਅੱਜ ਆਜ਼ਾਦੀ ਦਾ ਦਿਹਾੜਾ ਇਹਨਾਂ ਇੱਥੇ ਮਨਾ ਰਹੇ ਨੇ। ਸੋ ਸਾਡਾ ਦੇਸ਼ 15 ਅਗਸਤ 1947 ਨੂੰ ਸਾਨੂੰ ਇੱਕ ਕੀਮਤੀ ਆਜ਼ਾਦੀ ਹਾਸਲ ਹੋਈ ਸੀ। ਇਸ ਆਜ਼ਾਦੀ ਲਈ ਬੜੀਆਂ ਕੁਰਬਾਨੀਆਂ ਦੇਣੀਆਂ ਪਈਆਂ। ਭਗਤ ਸਿੰਘ, ਰਾਜਗੁਰੂ, ਸੁਖਦੇਵ, ਜਿਨ੍ਹਾਂ ਨੇ ਫਾਂਸੀ ਦੇ ਰੱਸਿਆਂ ਨੂੰ ਚੁੰਮਿਆ, ਦੇਸ਼ ਨੂੰ ਆਜ਼ਾਦ ਕਰਾਇਆ। ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ, ਪੰਡਿਤ ਜਵਾਹਰ ਲਾਲ ਨਹਿਰੂ ਜੀ, ਸਰਦਾਰ ਪਟੇਲ ਜੀ, ਉਹਨਾਂ ਦੇ ਹੋਰ ਸਾਥੀਆਂ ਨੇ ਜੇਲ੍ਹਾਂ 'ਚ ਗਏ, ਸੱਤਿਆਗ੍ਰਹਿ ਕੀਤੇ। ਇੰਨੀਆਂ ਮੁਸ਼ਕਲਾਂ ਨਾਲ ਇਹ ਆਜ਼ਾਦੀ ਜਿਹੜੀ ਆ ਸਾਨੂੰ ਹਾਸਲ ਹੋਈ। ਅੱਜ ਸਾਡਾ ਫਰਜ਼ ਬਣਦਾ ਹੈ ਕਿ ਇਸ ਕੀਮਤੀ ਆਜ਼ਾਦੀ ਨੂੰ ਸੰਭਾਲ ਕੇ ਰੱਖੀਏ।
ਹਰੇਕ ਭਾਰਤ ਵਾਸੀ ਇਹ ਸੋਚ ਲਵੇ ਕਿ ਮੈਂ ਜੋ ਵੀ ਕਰਾਂਗਾ, ਆਪਣੇ ਦੇਸ਼ ਦੇ ਮੁੱਖ ਰੱਖ ਕੇ ਕਰਾਂਗਾ ਤੇ ਸਾਡਾ ਦੇਸ਼ ਹੋਰ ਤਰੱਕੀਆਂ ਕਰੇਗਾ।
ਕਿ ਉਹ ਅੱਜ ਦੇ ਖੁਸ਼ੀ ਦੇ ਦਿਹਾੜੇ ਦੇ ਉੱਤੇ ਉਹ ਆ ਕੇ ਆਪਣੀ ਆਪਣੀ ਕਲਾ ਦੱਸਣਗੇ। ਔਰ ਗਲੋਬਲ ਇੰਸਟੀਚਿਊਟ, ਜਿਹੜਾ ਕਿ ਨਾਰਦਰਨ ਇੰਡੀਆ ਦਾ ਇੱਕ ਇੰਸਟੀਚਿਊਟ ਹੈ, ਉਹਨੇ ਇੱਕ ਹੋਰ ਨਵਾਂ ਕੰਮ ਕੀਤਾ ਹੈ, ਜਿਹੜਾ ਇੰਡੀਆ ਦਾ ਪਹਿਲਾ ਇੰਸਟੀਚਿਊਟ ਖੋਲ੍ਹ ਦਿੱਤਾ ਹੈ ਪੜ੍ਹਾਈ ਵਾਸਤੇ।